ਗਰਮੀ ਨੇ ਲੋਕਾਂ ਦੇ ਵੱਟ ਕੱਢੇ ਹੋਏ ਨੇ ਤੇ ਗਰਮੀ ਤੋਂ ਬਚਣ ਦੇ ਲਈ ਹਰ ਦੂਜੇ ਘਰ ਦੇ ਵਿੱਚ AC ਲੱਗਾ ਹੋਇਆ ਤੇ ਲੋਕ ਗਰਮੀ ਤੋਂ ਬਚਣ ਦੇ ਲਈ AC ਦਾ ਟੈਂਪਰੇਚਰ ਵੀ 16 ਡਿਗਰੀ ਸੈਲਸੀਅਸ ਤੱਕ ਰੱਖਦੇ ਨੇ। ਤੇ ਜੇਕਰ ਤੁਸੀਂ ਵੀ AC ਦਾ ਟੈਂਪਰੇਚਰ 16 ਡਿਗਰੀ ਰੱਖਦੇ ਹੋ ਤੇ ਖਬਰ ਤੁਹਾਡੇ ਲਈ ਹੈ। ਕੇਂਦਰ ਸਰਕਾਰ ਨੇ ਹੁਣ ਕਹਿ ਦਿੱਤਾ ਹੈ ਕਿ ਤੁਸੀਂ ਆਪਣੇ AC ਦਾ ਟੈਂਪਰੇਚਰ ਸਿਰਫ 20 ਤੋਂ 28 ਡਿਗਰੀ ਸੈਲਸੀਅਸ ਦੇ ਵਿਚਕਾਰ ਹੀ ਰੱਖ ਸਕਦੇ ਹੋ। ਤੁਸੀਂ 16 ਡਿਗਰੀ ਤੱਕ ਟੈਂਪਰੇਚਰ ਜਿਹੜਾ ਉਹ AC ਦਾ ਨਹੀਂ ਰੱਖ ਸਕਦੇ। ਦੱਸ ਦਈਏ ਕਿ ਇਹ ਜਾਣਕਾਰੀ ਕੇਂਦਰੀ ਊਰਜਾ ਮੰਤਰੀ manohar lal khattar ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੁਣ ਟੈਂਪਰੇਚਰ ਇੱਕੋ ਹੀ ਲੈਵਲ ਦੇ ਉੱਤੇ ਰੱਖਣ ਦਾ ਜਾਂ ਇੱਕੋ ਜਿਹਾ ਰੱਖਣ ਦੀ ਇੱਕ ਯੋਜਨਾ ਬਣਾਈ ਗਈ ਹੈ ਕੇਂਦਰ ਸਰਕਾਰ ਦੇ ਵੱਲੋਂ, ਜਿਸ ਦੇ ਵਿਚਕਾਰ ਤੁਸੀਂ ਆਪਣੇ AC ਦਾ ਟੈਂਪਰੇਚਰ ਸਿਰਫ 20 ਤੋਂ 28 ਡਿਗਰੀ ਸੈਲਸੀਅਸ ਦੇ ਵਿਚਕਾਰ ਰੱਖ ਸਕਦੇ ਹੋ। ਇਸ ਕਰਕੇ ਯੋਜਨਾ ਬਣਾਈ ਗਈ ਹੈ ਤਾਂ ਕਿ ਬਿਜਲੀ ਦੀ ਬਚਤ ਕੀਤੀ ਜਾ ਸਕੇ। ਇਸ ਦੇ ਨਾਲ ਹੀ ਕੇਂਦਰੀ ਮੰਤਰੀ manohar lal khattar ਨੇ ਇਹ ਵੀ ਕਿਹਾ ਕਿ ਹੋਰ ਵੀ ਕਈ ਦੇਸ਼ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਜਿਹੜੇ ਯੋਜਨਾ ਲਾਗੂ ਹੋ ਚੁੱਕੀ ਹੈ, ਲਾਗੂ ਕੀਤੀ ਜਾ ਚੁੱਕੀ ਹੈ, ਉੱਥੇ ਇੱਕੋ ਜਿਹਾ ਟੈਂਪਰੇਚਰ ਰੱਖਣ ਦੇ ਲਈ ਯੋਜਨਾ ਜਿਹੜੀ ਉਹ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਇੱਕੋ ਹੀ ਟੈਂਪਰੇਚਰ ਤੇ AC ਚੱਲਦਾ। ਸਰਕਾਰ ਨੇ ਹੁਕਮ ਜਾਰੀ ਕੀਤੇ ਨੇ ਤੇ ਹੁਣ ਕੇਂਦਰ ਸਰਕਾਰ ਵੀ ਇਹ ਹੁਕਮ ਜਿਹੜੇ ਉਹ ਭਾਰਤ ਦੇ ਵਿੱਚ ਜਾਰੀ ਕਰਨ ਜਾ ਰਹੀ, ਯੋਜਨਾ ਨੂੰ ਜਾਰੀ ਕਰਨ ਜਾ ਰਹੀ ਹੈ, ਜਿਸ ਦੇ ਵਿਚਕਾਰ ਤੁਸੀਂ ਆਪਣੇ AC ਦਾ ਟੈਂਪਰੇਚਰ 20 ਡਿਗਰੀ ਤੋਂ ਘੱਟ ਨਹੀਂ ਰੱਖ ਸਕਦੇ, 20 ਡਿਗਰੀ ਤੋਂ 28 ਡਿਗਰੀ ਸੈਲਸੀਅਸ ਦੇ ਵਿਚਕਾਰ ਹੀ ਰੱਖ ਸਕਦੇ ਹੋ। ਇਸ ਦਾ ਟੀਚਾ ਇੱਕੋ ਹੀ ਹੈ, ਬਿਜਲੀ ਦੀ ਬਚਤ ਕਰਨਾ।